ਇਹ ਉਹ ਸੜਕ ਆ ਜਿੱਥੇ ਕਦੇ ਸਿੰਘਾਂ ਨੇ ਟੋਲ ਲਾਇਆ ਸੀ। ਸਭ ਤੋਂ ਪਹਿਲਾਂ ਟੋਲ ਜਿਹੜਾ ਲਾਇਆ ਸੀ, ਉਹ ਸਿੰਘਾਂ ਨੇ ਲਾਇਆ ਸੀ। ਇਹ ਤੁਸੀਂ ਜਿਹੜੀ ਸੜਕ ਦੇਖ ਰਹੇ ਹੋ, ਇਹ ਤਰਨਤਾਰਨ ਸਾਹਿਬ ਤੋਂ ਝਬਾਲ ਜਾ ਰਹੀ ਹੈ। ਸੋ ਇਸ ਰੋਡ ਤੇ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਨੇ ਬਾਰਾਂ ਦਿਨ ਟੋਲ ਲਾਈ ਰੱਖਿਆ ਸੀ। ਆਜੋ ਇਤਿਹਾਸ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਵੀਡੀਓ ਅੱਗੇ ਸ਼ੇਅਰ ਕਰਦੇ ਆਜੋ। ਜਦੋਂ ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਦਾ ਬਦਲਾ ਲੈਣ ਲਈ ਸਿੰਘ ਪੰਜਾਬ ਵਿੱਚ ਬਾਬਾ ਦੀਪ ਸਿੰਘ ਜੀ ਦੀ ਅਗਵਾਈ ਹੇਠ ਆਏ ਸਨ, ਉਹਨਾਂ ਸਿੰਘਾਂ 'ਚ ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਜੀ ਵੀ ਨਾਲ ਸਨ। ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਦੇ ਉਪਰੰਤ ਸਿੱਖ ਵੱਖ-ਵੱਖ ਥਾਵਾਂ ਵੱਲ ਚਲੇ ਗਏ। ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਤਰਨਤਾਰਨ ਸਾਹਿਬ ਜੀ ਦੇ ਨੇੜੇ ਜੰਗਲ ਵਿੱਚ ਇਸ ਜਗ੍ਹਾ ਤੇ ਬੈਠਿਆਂ ਵੇਖ ਲੰਘਦੇ ਹੋਏ ਦੋ ਮੁਸਲਮਾਨ ਕਹਿਣ ਲੱਗੇ, ਇਹ ਸਿੰਘ ਕਿੱਥੋਂ ਆਏ ਨੇ? ਦੂਜੇ ਨੇ ਕਿਹਾ, ਸਿੰਘ ਤਾਂ ਕੋਈ ਰਿਹਾ ਹੀ ਨਹੀਂ, ਇਹ ਤਾਂ ਗੀਦੀ ਹੈ। ਇਹ ਸੁਣ ਕੇ ਸਿੰਘਾਂ ਨੂੰ ਜੋਸ਼ ਆਇਆ ਤੇ ਉਹ ਸੜਕ ਦੇ ਵਿੱਚ ਜਾ ਕੇ ਆਨਾ ਗੱਡਾ ਟਕਾ ਖੋਤਾ ਟੈਕਸ ਲਗਾਉਣ ਅਗਰਾਉਣ ਲੱਗ ਪਏ। ਦਸ ਬਾਰਾਂ ਦਿਨ ਟੈਕਸ ਅਗਰਾਉਂਦੇ ਰਹੇ, ਰੋਕਣ ਵਾਲਾ ਕੋਈ ਨਾ। ਤਾਂ ਬਾਬਾ ਬੋਤਾ ਸਿੰਘ ਜੀ ਨੇ ਇੱਕ ਚਿੱਠੀ ਵਿੱਚ ਲਿਖਵਾ ਕੇ ਚਿੱਠੀ ਲਿਖੇ ਵਿੱਚ ਚਿੱਠੀ ਲਿਖੇ ਵਿੱਚ ਬੋਤਾ ਹੱਥ ਹੋ ਸੋਟਾ ਰਾਹ ਖੜੋਤਾ, ਆਨਾ ਲਾਇਆ ਗੱਡੇ ਨੂੰ ਪੇਸ ਲਾਇਆ ਖੋਤਾ, ਆਖੀ ਭਾਬੀ ਖਾਨੋ ਤੇਰਾ ਦੇਵਰ ਹੈ ਸਿੰਘ ਬੋਤਾ। ਲਾਹੌਰ ਦੇ ਸੂਬੇ ਜ਼ਕਰੀਆ ਖਾਨ ਨੂੰ ਭੇਜੀ, ਜਿਸ ਨੂੰ ਪੜ੍ਹ ਕੇ ਸੂਬੇ ਨੇ ਲਾਹੌਰੋਂ ਫੌਜ ਭੇਜੀ। ਐਸਾ ਸਥਾਨ ਤੇ ਦੋਵੇਂ ਸਿੰਘ ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਜੀ ਨੇ ਪਿੱਠਾਂ ਜੋੜ ਕੇ ਫੌਜ ਦੇ ਚੰਗੇ ਆਹੂ ਲਾਹੇ ਅਤੇ ਮੁਕਾਬਲਾ ਕਰਦੇ ਹੋਏ ਚੜ੍ਹਦੀ ਕਲਾ ਵਿੱਚ ਸ਼ਹੀਦ ਹੋ ਗਏ। ਤੁਸੀਂ ਦਰਸ਼ਨ ਕਰ ਰਹੇ ਹੋ, ਅੱਗੇ ਵੀਡੀਓ ਸ਼ੇਅਰ ਕਰਿਆ ਜੋ। ਜਦੋਂ ਆਪਾਂ ਤਰਨਤਾਰਨ ਸਾਹਿਬ ਤੋਂ ਝਬਾਲ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਇਹ ਗੁਰੂ ਘਰ ਆਉਂਦਾ। ਸੋ ਇਹ ਆ ਉਹ ਮਹਾਨ ਧਰਤੀ ਸਿੰਘਾਂ ਦੀ, ਜਿੱਥੇ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਨੇ ਮੁਗਲਾਂ ਦੇ ਆਹੂ ਲਾਏ ਸੀ ਤੇ ਇਹ ਉਹ ਸੜਕ ਜਾਂਦੀ ਹੈ ਜਿੱਥੇ ਟੈਕਸ ਵਸੂਲ ਕੀਤਾ ਸੀ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਆ ਜੋ, ਤਾਂ ਜੋ ਕਿ ਅੱਗੇ ਵੀ ਆਪਾਂ ਹਰ ਇੱਕ ਨਾਲ ਸ਼ੇਅਰ ਕਰ ਸਕੀਏ। ਸੋ ਇਹ ਆ ਉਹ ਮਹਾਨ ਸਿੰਘ ਜਿਨ੍ਹਾਂ ਦੀ ਸ਼ਹੀਦੀ ਨੂੰ ਅੱਜ ਵੀ ਸਾਰੇ ਸਲਾਮ ਕਰਦੇ ਨੇ। ਸੋ ਇਹ ਆ ਉੱਥੋਂ ਦਾ ਇਤਿਹਾਸ ਤੇ ਆ ਜਾ ਰਹੀ ਹੈ ਸਾਹਮਣੇ ਝਬਾਲ ਨੂੰ ਸੜਕ ਤੇ ਇਧਰੋਂ ਤਰਨਤਾਰਨ ਸਾਹਿਬ ਤੋਂ ਆ ਰਹੀ ਹੈ ਸਾਹਮਣੇ ਸੜਕ। ਸੋ ਇਹ ਉਹ ਸੜਕ ਆ ਉਸ ਸਮੇਂ ਦੀ ਜਿੱਥੇ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਨੇ ਟੈਕਸ ਵਸੂਲਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।